ਅਸਲਾਮੁ ਅਲੈਕੁਮ। ਉਮੀਦ ਕਰਨੀ ਹੈ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਭਾਈ ਅੰਮ੍ਰਿਤਪਾਲ ਦੇ ਵਕੀਲ ਨੇ ਨਵੀਂ ਪਾਰਟੀ ਬਣਾਉਣ ਦੇ ਹਵਾਲੇ ਤੋਂ ਕੁਝ ਵੱਡੇ ਐਲਾਨਾਤ ਕੀਤੇ ਨੇ। ਕੀ ਐਲਾਨਾਤ ਕੀਤੇ ਨੇ, ਇਹ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਜਾਣਾਂਗੇ। ਸੋ ਚੱਲ ਕੇ ਵੀਡੀਓ ਵੇਖਦੇ ਹਾਂ, ਫਿਰ ਕਰਨੇ ਆ ਉਸ ਤੇ ਵਿਚਾਰ। ਗੋ।
ਦੇਖੋ, ਮੈਂ ਬਦਲਣ ਦੀ ਗੱਲ ਨਹੀਂ ਕਰ ਰਿਹਾ, ਮੈਂ ਤਾਂ ਇਹ ਗੱਲ ਕਰ ਰਿਹਾ ਕਿ ਅਕਾਲੀ ਦਲ ਜਿਹੜਾ ਉੱਨੀ ਸੌ ਵੀਹ ਦੇ ਵਿੱਚ ਕਾਇਮ ਹੋਇਆ ਸੀ, ਜਿਸ ਮੰਤਵ ਨਾਲ, ਜਿਸ ਮਕਸਦ ਦੇ ਨਾਲ ਉਹ ਕਾਇਮ ਕੀਤਾ ਗਿਆ ਸੀ, ਉਸ ਦੀ ਪੁਨਰ ਸੁਰਜੀਤੀ ਕਰੀ ਜਾਵੇ। ਬਦਲਣ ਦੀ ਗੱਲ ਤੇ ਹੁੰਦੀ ਹੈ ਕਿ ਹੁਣ ਜਿਹੜਾ ਆਪਣੇ ਆਪ ਨੂੰ ਅਕਾਲੀ ਦਲ ਕਹਾਉਂਦਾ ਹੈ ਤੇ ਇਲੈਕਸ਼ਨ ਕਮਿਸ਼ਨ ਨਾਲ ਰਜਿਸਟਰਡ ਹੈ, ਮੈਂ ਉਸੇ ਦੇ ਪ੍ਰਧਾਨ ਨੂੰ ਬਦਲਣ ਦੀ ਗੱਲ ਕਰਦਾ ਹੋਵਾਂ, ਉਹਨੂੰ ਅਸਲ ਅਕਾਲੀ ਦਲ ਮੰਨਦਾ ਹੋਵਾਂ। ਉਹ ਤਾਂ ਅਕਾਲੀ ਦਲ ਉਹ ਹੈ ਹੀ ਨਹੀਂ ਜਿਹੜਾ ਉੱਨੀ ਸੌ ਵੀਹ ਦੇ ਵਿੱਚ ਕਾਇਮ ਹੋਇਆ ਸੀ, ਜਿਸ ਦੀ ਪੰਥਕ ਰਾਜਨੀਤੀ ਸੀ। ਇਹ ਤਾਂ ਮੋਗੇ ਦੀ ਕਾਨਫਰੰਸ 'ਚ ਪ੍ਰਕਾਸ਼ ਸਿੰਘ ਬਾਦਲ ਨੇ ਇਹ ਕਹਿਤਾ ਸੀ ਕਿ ਇਹ ਪੰਥਕ ਅਕਾਲੀ ਦਲ ਨਹੀਂ ਹੈ, ਬਲਕਿ ਇਹ ਤਾਂ ਪੰਜਾਬ ਦੀ ਪਾਰਟੀ ਹੈ। ਅਤੇ ਜਿਹੜਾ ਸ਼੍ਰੋਮਣੀ ਅਕਾਲੀ ਦਲ ਹੈ ਉਹ ਸਿੱਖਾਂ ਦੀ ਪ੍ਰਤੀਨਿਧਤਾ ਕਰਨ ਨੂੰ ਬਣਾਇਆ ਗਿਆ ਸੀ, ਸਿੱਖ ਮੁੱਦਿਆਂ ਨੂੰ ਚੱਕਣ ਨੂੰ ਬਣਾਇਆ ਗਿਆ ਸੀ, ਬੜੀ ਕੁਰਬਾਨੀ ਪਿੱਛੋਂ ਹੋਂਦ ਵਿੱਚ ਆਇਆ ਸੀ ਉਹ। ਮੈਂ ਉਸ ਅਕਾਲੀ ਦਲ ਦੀ ਪੁਨਰ ਸੁਰਜੀਤੀ ਦੀ ਗੱਲ ਕਰੀ ਹੈ ਅਤੇ ਮੈਂ ਇਹ ਵੀ ਕਿਹਾ ਕਿ ਭਾਈ ਜਸਵੀਰ ਸਿੰਘ ਰੋਡੇ ਜਿਹੜੇ ਸਿੰਘ ਸਾਹਿਬ ਨੇ, ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਨੇ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੇ ਭਤੀਜੇ ਨੇ ਅਤੇ ਬਾਬਾ ਜੋਗਿੰਦਰ ਸਿੰਘ ਦੇ ਜਿਹੜੇ ਨੇ ਪੋਤੇ ਨੇ, ਅਤੇ ਉਹ ਇੱਕ ਵੱਡੇ ਸ਼ਹੀਦੀ ਪਰਿਵਾਰ ਦੇ ਨਾਲ ਸੰਬੰਧਿਤ ਨੇ, ਉਹ ਉਹਨਾਂ ਨੂੰ ਪ੍ਰਧਾਨ ਬਣਾਇਆ ਜਾਵੇ ਉਸ ਅਕਾਲੀ ਦਲ ਦਾ। ਦੇਖੋ, ਭਾਈ ਜਸਵੀਰ ਸਿੰਘ ਰੋਡੇ ਦੀ ਇਸ ਲਈ ਠੀਕ ਲੱਗੀ, ਉਹ ਤਿੰਨ ਮੁੱਦੇ ਨੇ ਉਸ ਦੇ ਵਿੱਚ। ਪਹਿਲਾ ਮੁੱਦਾ ਇਹ ਹੈ ਕਿ ਉਹ ਮਹਾਨ ਜਿਹੜੀ ਸ਼ਹਾਦਤ ਦੇਣ ਵਾਲੇ ਪਰਿਵਾਰ ਦੇ ਵਿੱਚ ਨੇ ਉਹ, ਅਤੇ ਪਹਿਲੀ ਹੈ ਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੇ ਉਹ ਸਕੇ ਭਤੀਜੇ ਨੇ, ਬਾਬਾ ਜੋਗਿੰਦਰ ਸਿੰਘ ਦੇ ਉਹ ਪੁੱਤਰ ਨੇ, ਅਤੇ ਦੂਸਰਾ ਉਹਨਾਂ ਦੇ ਪਿਤਾ ਜਗੀਰ ਸਿੰਘ ਉਹ ਅਮਰ ਸ਼ਹੀਦ ਹੋਏ ਨੇ, ਸਿੱਖ ਸੰਘਰਸ਼ ਦੇ ਵਿੱਚ ਉਹਨਾਂ ਨੇ ਕੁਰਬਾਨੀ ਦਿੱਤੀ। ਉਹਨਾਂ ਦੇ ਭਰਾ ਸਰਦਾਰ ਸਵਰਨ ਸਿੰਘ ਵੀ ਸ਼ਹੀਦ ਹੋਏ ਦਰਬਾਰ ਸਾਹਿਬ ਦੇ ਵਿੱਚ ਬਲੂ ਸਟਾਰ ਵੇਲੇ, ਇਹ ਜਦੋਂ ਕਿ ਜ਼ਬਰ ਜ਼ੁਲਮ ਹੋ ਰਿਹਾ ਸੀ, ਉਹਨਾਂ ਨੇ ਮਹਾਨ ਸ਼ਹਾਦਤ ਦਿੱਤੀ। ਉਹਨਾਂ ਦੇ ਭਰਾ ਲਖਵੀਰ ਸਿੰਘ ਰੋਡੇ ਜਿਹੜੇ ਨੇ, ਉਹਨਾਂ ਨੇ ਵੀ ਆਪਣੀ ਸ਼ਹਾਦਤ ਦਿੱਤੀ। ਅਤੇ ਉਹ ਪਰਿਵਾਰ ਜਿਸ ਦੇ ਵਿੱਚ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਪੈਦਾ ਹੋਏ, ਬਾਬਾ ਜੋਗਿੰਦਰ ਸਿੰਘ ਹੋਏ, ਸਰਦਾਰ ਜਗੀਰ ਸਿੰਘ ਹੋਏ, ਸਰਦਾਰ ਸਵਰਨ ਸਿੰਘ ਹੋਏ ਅਤੇ ਸਰਦਾਰ ਲਖਵੀਰ ਸਿੰਘ ਰੋਡੇ ਹੋਏ, ਇਹੀ ਜਿਹੇ ਪਰਿਵਾਰ ਦਾ ਜਿਹੜਾ ਸ਼ਹੀਦ ਪਰਿਵਾਰ ਹੈ, ਉਸ ਦੇ ਜਿਹੜੇ ਕਰਤਾ ਧਰਤਾ ਜਿਹੜੇ ਨੇ ਉਸ ਦੇ ਹੁਣ ਵਿਚਰਨ ਵਾਲੇ ਨੇ ਜਿਹੜੇ ਉਸ ਪਰਿਵਾਰ ਦੇ ਚ ਨੇ, ਉਹ ਭਾਈ ਸਿੰਘ ਸਾਹਿਬ ਭਾਈ ਜਸਵੀਰ ਸਿੰਘ ਰੋਡੇ, ਜਿਹੜੇ ਕਿ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਵੀ ਰਹੇ ਨੇ ਅਤੇ ਬਹੁਤ ਵਧੀਆ ਤਰੀਕੇ ਨਾਲ ਉਹਨਾਂ ਨੇ ਜਥੇਦਾਰੀ ਦੀਆਂ ਜ਼ਿੰਮੇਵਾਰੀਆਂ ਨਿਭਾਈਆਂ, ਉਹ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਹੋਣ ਦੇ ਬਿਲਕੁਲ ਲਾਇਕ ਫਾਇਕ ਨੇ। ਦੇਖੋ, ਉਹਨਾਂ ਨਾਲ ਤਾਂ ਗੱਲ ਹੋਣ ਦੀ ਲੋੜ ਹੀ ਨਹੀਂ ਹੁੰਦੀ, ਨਾ ਉਹਨਾਂ ਨੇ ਮੈਨੂੰ ਕਿਹਾ ਕਿ ਤੁਸੀਂ ਮੇਰੀ ਤਜਵੀਜ਼ ਰੱਖੋ, ਅਤੇ ਉਹ ਤਾਂ ਜਿਹੜੀ ਹੈਗੀ ਆ ਉਹ ਸੰਗਤ ਨਾਲ ਮੇਰੀ ਗੱਲ ਹੋਈ ਅਤੇ ਸਾਰੇ ਸੰਗਤ ਦੀ ਸਮੁੱਚੇ ਜਿਹੜੀ ਸੀ ਖਾਲਸਾ ਪੰਥ ਦੀ ਇਹ ਆਵਾਜ਼ ਸੀ ਕਿ ਸਿੰਘ ਸਾਹਿਬ ਭਾਈ ਜਸਵੀਰ ਸਿੰਘ ਰੋਡੇ ਜਿਹੜੇ ਨੇ, ਉਹ ਪੁਨਰ ਸੁਰਜੀਤ ਅਕਾਲੀ ਦਲ ਦੇ ਪ੍ਰਧਾਨ ਹੋਣੇ ਚਾਹੀਦੇ ਨੇ। ਦੇਖੋ, ਸੁਖਬੀਰ ਬਾਦਲ ਤਾਂ ਸਿੱਖ ਹੀ ਨਹੀਂ ਹੈ। ਸੁਖਬੀਰ ਬਾਦਲ ਦੀ ਕਾਹਦੀ ਪ੍ਰਧਾਨਗੀ ਹੈ? ਨਾ ਪ੍ਰਕਾਸ਼ ਸਿੰਘ ਬਾਦਲ ਸੀਗੇ। ਇਹ ਲੋਕ ਤਾਂ ਇਹਨਾਂ ਨੇ ਸਿੱਖੀ ਦੀ ਕੋਈ ਮਰਿਆਦਾ ਜਿਹੜੀ ਆ ਉਹ ਕਾਇਮ ਰੱਖੀ ਓ ਨਹੀਂ। ਇਹਨਾਂ ਨੇ ਬੇਅਦਬੀ ਕਰਾਈ, ਬਰਗਾੜੀ ਦੀ ਬੇਅਦਬੀ ਕਰਵਾਈ, ਜਵਾਹਰ ਸਿੰਘ ਵਾਲੇ ਵਿੱਚੋਂ ਪਾਵਨ ਸਰੂਪ ਗੁਰੂ ਗ੍ਰੰਥ ਸਾਹਿਬ ਦਾ ਚੋਰੀ ਕਰਾਇਆ। ਫਿਰ ਇਹਨਾਂ ਨੇ ਬਹਿਬਲ ਕਲਾਂ ਗੋਲੀ ਚਲਾਈ, ਇਹਨਾਂ ਨੇ ਕੋਟ ਕਪੂਰੇ ਗੋਲੀ ਚਲਾਈ, ਇਹਨਾਂ ਨੇ ਜਿਹੜੀ ਅਣਮੰਗੀ ਮਾਫੀ, ਜਾਅਲੀ ਮਾਫੀ ਜਿਹੜੀ ਸੀ ਜੀ, ਉਹ ਜਿਹੜਾ ਆਪਣੇ ਆਪ ਨੂੰ ਰਾਮ ਰਹੀਮ ਕਹਾਉਂਦਾ ਗੁਰਮੀਤ ਰਾਮ ਰਹੀਮ, ਉਹਨੂੰ ਦਵਾਈ, ਕਰੋੜਾਂ ਰੁਪਈਆ ਖਰਚ ਕੀਤਾ, ਸਿੱਖ ਪੰਥ ਦੀਆਂ ਧੱਜੀਆਂ ਉਡਾਈਆਂ ਤੇ ਸਿੱਖ ਪੰਥ ਦੀ ਹਰੇਕ ਮਰਿਆਦਾ ਦੀ ਘੋਰ ਉਲੰਘਣਾ ਕੀਤੀ। ਸੋ ਇਹਨੂੰ ਸੁਖਬੀਰ ਬਾਦਲ ਨੂੰ ਕੌਣ ਮੰਨਦਾ ਵੀ ਇਹ ਅਕਾਲੀ ਦਲ ਦਾ ਪ੍ਰਧਾਨ ਹੈ? ਦੇਖੋ, ਸੰਗਤ ਨੇ ਪ੍ਰਧਾਨ ਤਾਂ ਪਹਿਲਾਂ ਹੀ ਬਦਲਤਾ, ਕਿਉਂਕਿ ਜਿੱਥੇ ਸ਼੍ਰੋਮਣੀ ਅਕਾਲੀ ਦਲ ਪਹਿਲਾਂ ਉਸ ਨੂੰ ਸੰਗਤ ਰਾਜ ਕਰਨ ਵਾਲੀ ਪਾਰਟੀ ਬਣਾਉਂਦੀ ਸੀ ਜਾਂ ਮੁੱਖ ਜਿਹੜੀ ਮਜ਼ਬੂਤ ਵਿਰੋਧੀ ਧਿਰ ਬਣਾਉਂਦੀ ਸੀ, ਇੰਨੀਆਂ ਸੀਟਾਂ ਉਹਨਾਂ ਨੂੰ ਵਿਧਾਨ ਸਭਾ ਦੇ ਵਿੱਚ ਆਉਂਦੀਆਂ ਸੀ। ਜਦ ਦਾ ਪੰਜਾਬੀ ਸੂਬਾ ਬਣਿਆ ਤੇ ਪਹਿਲੀ ਚੋਣ ਉੱਨੀ ਸੌ ਸਤਾਹਠ ਦੇ ਵਿੱਚ ਹੋਈ ਹੈ, ਉਸ ਸਮੇਂ ਤੋਂ ਹੀ ਸ਼੍ਰੋਮਣੀ ਅਕਾਲੀ ਦਲ ਦੀ ਇਹ ਹਾਲਤ ਸੀ। ਤੇ ਅੱਜ ਤਿੰਨ ਸੀਟਾਂ ਵਿਧਾਨ ਸਭਾ 'ਚ ਨੇ, ਉਹਦੇ 'ਚੋਂ ਵੀ ਇੱਕ ਐਮ ਐਲ ਏ ਇਹਨਾਂ ਦੀ ਮੀਟਿੰਗ 'ਚ ਆਉਂਦਾ, ਦੋ ਐਮ ਐਲ ਏ ਆਉਂਦੇ ਨਹੀਂ ਹਨ। ਇੰਨੀ ਵੱਡੀ ਦੁਰਦਸ਼ਾ ਤਾਂ ਕਦੇ ਹੋਈ ਨਹੀਂ। ਇਹਨਾਂ ਨੂੰ ਸੰਗਤ ਨੇ ਪਹਿਲਾਂ ਹੀ ਲਾਤਾ। ਸੁਖਬੀਰ ਬਾਦਲ ਦੇ ਅਸਤੀਫਾ ਦੇਣ ਦੀ ਕੀ ਲੋੜ ਹੈ? ਅਸਤੀਫਾ ਤਾਂ ਹੋਈ ਗਿਆ ਜਿਹਦੇ ਪੱਲੇ ਕੁਛ ਨਹੀਂ ਹੈ। ਹੁਣ ਇੱਕ ਜਿਹੜੀ ਹੈ ਸੀਟ ਪਾਰਲੀਮੈਂਟ ਦੇ ਵਿੱਚ ਜਿੱਤੀ ਹੈ, ਉਹ ਵੀ ਇੱਕ ਬੜਾ ਜਿਹੜਾ ਸੀ ਇਹਨਾਂ ਨੇ ਗੈਰ ਨਾਤਿਕ ਸਮਝੌਤਾ ਕਰਕੇ ਜਿੱਤੀ ਹੈ। ਮੈਂ ਉਸ ਬਾਰੇ ਅਜੇ ਕੁਛ ਨਹੀਂ ਬੋਲਣਾ ਚਾਹੁੰਦਾ। ਤੇ ਇਹਨਾਂ ਦਾ ਕੋਈ ਹੈ ਦਰਜਾਬੰਦ ਹੈ ਹੀ ਨਹੀਂ, ਸ਼੍ਰੋਮਣੀ ਅਕਾਲੀ ਦਲ ਹੈ ਹੀ ਨਹੀਂ ਹੁਣ। ਦੇਖੋ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ ਆਪਣੇ ਕਾਲ ਦੇ ਵਿੱਚ ਜ਼ਮੀਨ ਹਿਲਾਤੀ ਸੀ। ਬਾਬਾ ਜੋਗਿੰਦਰ ਸਿੰਘ ਨੇ ਇੰਨੀ ਜ਼ਬਰਦਸਤ ਰਾਜਨੀਤੀ ਕੀਤੀ ਸੀ ਸਿੱਖ ਪੰਥ ਦੀ ਮਹਾਨ ਕੁਰਬਾਨੀ ਪਿੱਛੋਂ ਕਿ ਤੇਰਾਂ ਵਿੱਚੋਂ ਦਸ ਸੀਟਾਂ ਜਿਹੜੀਆਂ ਲੋਕ ਸਭਾ ਦੀਆਂ, ਪਾਰਲੀਮੈਂਟ ਦੀਆਂ, ਉਹਨਾਂ ਦੀ ਪ੍ਰਧਾਨਗੀ ਵੇਲੇ ਆਈਆਂ ਸੀਗੀਆਂ। ਤੇ ਇਸ ਹਾਲਾਤ ਦੇ ਵਿੱਚ ਇਹੋ ਜਿਹੇ ਪਰਿਵਾਰ ਨਾਲ ਸੰਬੰਧਿਤ ਤੇ ਸ਼ਹੀਦਾਂ ਦੇ ਪਰਿਵਾਰ ਦੇ ਨਾਲ ਸੰਬੰਧਿਤ ਸਿੰਘ ਸਾਹਿਬ ਭਾਈ ਜਸਵੀਰ ਸਿੰਘ ਰੋਡੇ ਨਿਸ਼ਚਿਤ ਤੌਰ ਤੇ ਉਭਾਰ ਲਿਆਉਣਗੇ ਸ਼੍ਰੋਮਣੀ ਅਕਾਲੀ ਦਲ ਦਾ। ਉਹਨਾਂ ਨਾਲੋਂ ਹੋਰ ਵਧੀਆ ਤੇ ਸੁਚੱਜਾ ਜਿਹੜਾ ਹੈਗਾ ਹੋਰ ਕੋਈ ਬਦਲ ਹੋ ਹੀ ਨਹੀਂ ਸਕਦਾ। ਦੇਖੋ ਜੀ, ਪਾਰਟੀ ਤਾਂ ਜਿਹੜੀ ਬਣਾਉਣ ਦਾ ਉਹਨਾਂ ਨੇ ਕੀ ਐਲਾਨ ਕੀਤਾ, ਉਹ ਉੱਥੇ ਹੀ ਕੀਤਾ ਸੀਗਾ। ਉਸ ਦੇ ਵਿੱਚੋਂ ਜਿਹੜੀਆਂ ਗੱਲਾਂ ਉਹਨਾਂ ਨੇ ਕਹੀਆਂ ਉਸ ਬਾਰੇ ਮੈਂ ਟਿੱਪਣੀ ਨਹੀਂ, ਪਰੰਤੂ ਜਿਹੜਾ ਹੈਗਾ ਅਕਾਲੀ ਦਲ ਤਾਂ ਜਿਹੜੀ ਪੁਨਰ ਸੁਰਜੀਤੀ ਹੈ ਉਸ ਦੀ ਹੀ ਆਪਣਾ ਸਿੰਘ ਸਾਹਿਬ ਭਾਈ ਜਸਵੀਰ ਸਿੰਘ ਰੋਡੇ ਦੀ ਅਗਵਾਈ ਵਿੱਚ ਹੋਵੇ ਜੀ। ਮੇਰੀ ਆਖਰੀ ਮੁਲਾਕਾਤ ਭਾਈ Amritpal singh ਦੇ ਨਾਲ ਪੰਜ ਜੂਨ ਨੂੰ ਹੋਈ ਹੈ ਜੀ। ਹਾਂ, ਇਲੈਕਸ਼ਨ ਤੋਂ ਚਾਰ ਨੂੰ ਚਾਰ ਤਰੀਕ ਨੂੰ ਨਤੀਜਾ ਆਇਆ ਤੇ ਪੰਜ ਤਰੀਕ ਨੂੰ ਪਹਿਲਾਂ ਹੀ ਅਸੀਂ ਸਮਾਂ ਨਿਰਧਾਰਤ ਕੀਤਾ ਹੋਇਆ ਸੀ। ਉਹਨਾਂ ਨੇ ਮੈਨੂੰ ਕਿਹਾ ਸੀ ਕਿ ਪੰਜ ਜੂਨ ਨੂੰ ਤੁਸੀਂ ਹਰ ਹਾਲਤ ਵਿੱਚ ਆਇਓ ਤੇ ਪੰਜ ਜੂਨ ਨੂੰ ਮੈਂ ਜੇਲ੍ਹ ਦੇ ਵਿੱਚ ਗਿਆ ਸੀ। ਸਾਡੀ ਲੰਬੀ ਚੌੜੀ ਜਿਹੜੀ ਮੁਲਾਕਾਤ ਹੋਈ ਸੀ। ਦੇਖੋ, ਉਹ ਤਾਂ ਇੱਕ ਝੂਠਾ ਮੁਕੱਦਮਾ ਬਣਾਇਆ, ਉਹ ਤਾਂ ਭਾਈ ਸਾਹਿਬ ਨੂੰ ਬਦਨਾਮ ਕਰਨ ਦੇ ਲਈ ਬਣਾਇਆ। ਮੈਂ ਪਹਿਲਾਂ ਵੀ ਕਈ ਵਾਰੀ ਕਹਿ ਚੁੱਕਿਆ ਕਿ ਉਹ ਮੁਕੱਦਮੇ ਦੀ ਕੋਈ ਤੁਕ ਹੀ ਨਹੀਂ ਬਣਦੀ। ਆ ਪਾਰਲੀਮੈਂਟ ਲੋਕ ਸਭਾ ਜਿਹੜੀ ਹੈ ਸ਼ੁਰੂ ਹੋਣ ਲੱਗੀ ਹੈ ਤੇ ਉਹਦੇ ਵਿੱਚ ਕਿਸ ਤਰ੍ਹਾਂ ਹੁੰਦਾ ਉਹ ਤਾਂ ਆਉਣ ਵਾਲਾ ਸਮਾਂ ਦੱਸੂਗਾ।
ਸਤਿ ਸ਼੍ਰੀ ਅਕਾਲ ਦੋਸਤੋ, ਭਾਈ Amritpal singh ਦੇ ਵਕੀਲ ਰਹੇ ਰਾਜਦੇਵ ਸਿੰਘ ਖਾਲਸਾ ਨੇ ਇੱਕ ਵੱਡਾ ਐਲਾਨ ਕੀਤਾ ਹੈ, ਕੁਝ ਵੱਡੇ ਖੁਲਾਸੇ ਕੀਤੇ ਨੇ, ਜਿਵੇਂ ਕਿ ਭਾਈ Amritpal singh ਨੇ ਐਸਜੀਪੀਸੀ ਵੋਟਾਂ ਬਣਾਉਣ ਦੇ ਲਈ ਲੋਕਾਂ ਨੂੰ ਅਪੀਲ ਕੀਤੀ ਸੀ ਤੇ ਉੱਥੇ ਹੀ ਫਰੀਦਕੋਟ ਤੋਂ ਐਮਪੀ ਭਾਈ ਸਰਬਜੀਤ ਸਿੰਘ ਖਾਲਸਾ ਨੇ ਕਿਹਾ ਸੀ ਕਿ ਉਹ ਭਾਈ Amritpal singh ਦੇ ਨਾਲ ਮਿਲ ਕੇ ਜਲਦ ਨਵੀਂ ਪਾਰਟੀ ਬਣਾਉਣਗੇ। ਪਰ ਹੁਣ ਨਵੀਂ ਪਾਰਟੀ ਅਤੇ ਰਾਜਨੀਤੀ ਦੇ ਵਿੱਚ ਨਵੀਂ ਹਲਚਲ ਪੈਦਾ ਕਰਨ ਦੇ ਲਈ ਇੱਕ ਵੱਡਾ ਬਿਆਨ ਭਾਈ Amritpal singh ਦੇ ਵਕੀਲ ਰਹੇ ਰਾਜਦੇਵ ਸਿੰਘ ਖਾਲਸਾ ਵੱਲੋਂ ਕੀਤਾ ਗਿਆ ਹੈ, ਜਿਸ ਦੇ ਨਾਲ ਕਿਤੇ ਨਾ ਕਿਤੇ ਸਰਕਾਰਾਂ ਦੀ ਨੀਂਦ ਉੱਡ ਜਾਵੇਗੀ, ਕਿਉਂਕਿ ਰਾਜਨੀਤੀ ਦੇ ਵਿੱਚ ਪਹਿਲਾਂ ਹੀ ਭਾਈ Amritpal singh ਨੇ ਵੱਡੀ ਰਿਕਾਰਡ ਤੋੜ ਜਿੱਤ ਹਾਸਲ ਕੀਤੀ ਹੈ ਤੇ ਉੱਥੇ ਹੀ ਜੇਕਰ ਇਸ ਪਾਰਟੀ ਦਾ ਗਠਨ ਹੁੰਦਾ ਹੈ ਜਾਂ ਪਾਰਟੀ ਸੁਰਜੀਤ ਹੁੰਦੀ ਹੈ ਤਾਂ ਇਸ ਦੇ ਨਾਲ ਕਿਤੇ ਨਾ ਕਿਤੇ ਰਾਜਨੀਤੀ ਦੇ ਵਿੱਚ ਇੱਕ ਵੱਡਾ ਤਹਿਲਕਾ ਆਵੇਗਾ। ਕੀ ਤੁਹਾਨੂੰ ਲੱਗਦਾ ਹੈ ਭਾਈ Amritpal singh ਨੂੰ ਰਾਜਨੀਤੀ ਦੇ ਵਿੱਚ ਪਹਿਲ ਕਦਮੀ ਕਰਨੀ ਚਾਹੀਦੀ ਹੈ ਅਤੇ ਹੋਰ ਵੀ ਚੋਣਾਂ ਦੇ ਵਿੱਚ ਸ਼ਮੂਲੀਅਤ ਕਰਨੀ ਚਾਹੀਦੀ ਹੈ, ਹਿੱਸਾ ਲੈਣਾ ਚਾਹੀਦਾ? ਯੈਸ ਜਾਂ ਨੋ ਦੇ ਵਿੱਚ ਆਪਣੀ ਰਾਏ ਜ਼ਰੂਰ ਕਮੈਂਟਾਂ ਦੇ ਵਿੱਚ ਦੇ।
ਪਾਲ ਜਿਹੜੇ ਕਿ ਖਡੂਰ ਸਾਹਿਬ ਤੋਂ ਵੱਡੀ ਲੀਡ ਦੇ ਨਾਲ ਜਿੱਤੇ ਨੇ, ਔਰ ਇਸ ਜਿੱਤ ਨੇ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਨੂੰ ਇੰਨਾ ਜ਼ਿਆਦਾ ਪਰੇਸ਼ਾਨ ਕਰ ਦਿੱਤਾ ਹੈ ਕਿ ਉਹਨਾਂ ਨੇ ਭਾਈ ਅੰਮ੍ਰਿਤਪਾਲ ਤੇ ਇੱਕ ਸਾਲ ਦਾ ਐਨ ਐਸ ਏ ਹੋਰ ਵਧਾ ਦਿੱਤਾ। ਉਹ ਕਾਹਤੋਂ ਕਿ ਉਹ ਡਰੇ ਹੋਏ ਸੀ ਭਾਈ ਅੰਮ੍ਰਿਤਪਾਲ ਤੋਂ ਕਿ ਲੋਕਾਂ ਦੀ ਏਡੀ ਵੱਡੀ ਜਿੱਤ ਹਾਸਲ ਹੋਈ ਹੈ, ਲੋਕਾਂ ਨੇ ਫਤਵਾ ਦਿੱਤਾ ਹੈ ਭਾਈ ਅੰਮ੍ਰਿਤਪਾਲ ਦੇ ਹੱਕ ਵਿੱਚ, ਔਰ ਅਗਰ ਇਹ ਬਾਹਰ ਆ ਗਏ ਔਰ ਪਾਰਲੀਮੈਂਟ ਦੇ ਵਿੱਚ ਪਹੁੰਚ ਗਏ ਤੇ ਸਾਡੀ ਜਿਹੜੀ ਨਾਕਾਮੀ ਹੈ ਉਹ ਯਕੀਨੀ ਬਣ ਜਾਏਗੀ। ਅਸੀਂ ਜਿਹੜੇ ਵੱਡੇ ਇਲੈਕਸ਼ਨ ਹੈ ਉਹਦੇ ਵਿੱਚ ਸਾਡੀ ਹਾਰ ਜਿਹੜੀ ਹੈ ਉਹ ਯਕੀਨੀ ਹੈ। ਇਸ ਲਈ ਉਹ ਮੁਖ਼ਤਲਿਫ ਹਰਬੇ ਇਸਤੇਮਾਲ ਕਰਨ ਡਏ ਹੈ ਕਿ ਜਿੰਨਾ ਵਕਤ ਡਿਲੇ ਹੋ ਜਾਵੇ, ਭਾਈ ਅੰਮ੍ਰਿਤਪਾਲ ਲੋਕਾਂ ਦੇ ਦਰਮਿਆਨ ਨਾ ਜਾਵੇ, ਓਨਾ ਹੀ ਸਾਡੇ ਹੱਕ ਵਿੱਚ ਬਿਹਤਰ ਹੈਗਾ ਵੈ। ਤੇ ਹੁਣ ਜਿੱਥੇ ਉਹਨਾਂ ਦੇ ਵਕੀਲ ਨੇ ਨਵੀਂ ਪਾਰਟੀ ਬਣਾਉਣ ਦਾ ਐਲਾਨ ਕਰ ਦਿੱਤਾ ਹੈ ਤੇ ਇਹ ਐਲਾਨ ਯਕੀਨਨ ਸਰਕਾਰਾਂ ਦੀ ਨੀਂਦ ਉਡਾ ਦੇਵੇਗਾ। ਤੇ ਭਾਈ ਅੰਮ੍ਰਿਤਪਾਲ ਜਿਹੜੇ ਕਿ ਅੱਗੇ ਆਜ਼ਾਦਾਨਾ ਤੌਰ ਤੇ ਲੜੇ ਹੈ ਚੋਣ ਔਰ ਬਗੈਰ ਕਿਸੇ ਕੰਪੇਨ ਤੋਂ, ਤੇ ਐਡੀ ਵੱਡੀ ਲੀਡ ਦੇ ਨਾਲ ਉਹਨਾਂ ਨੇ ਜਿੱਤ ਦਰਜ ਕੀਤੀ ਹੈ, ਤੇ ਜਦੋਂ ਹੁਣ ਉਹ ਬਕਾਇਦਾ ਇੱਕ ਪਾਰਟੀ ਬਣਾ ਕੇ ਤੇ ਫਿਰ ਚੋਣਾਂ ਦੇ ਵਿੱਚ ਆਉਣਗੇ, ਫਿਰ ਉਹਨਾਂ ਦਾ ਮੁਕਾਬਲਾ ਕੋਈ ਨਹੀਂ ਕਰ ਸਕੇਗਾ। ਇਹਦਾ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਹੈ। ਇਸ ਵਾਸਤੇ ਸਰਕਾਰ ਜਿਹੜੀ ਹੈ ਉਹ ਯਕੀਨਨ ਬਹੁਤ ਜ਼ਿਆਦਾ ਪਰੇਸ਼ਾਨ ਹੋਏਗੀ ਔਰ ਇਸ ਪਾਰਟੀ ਨੂੰ ਨਾਕਾਮ ਬਣਾਉਣ ਲਈ ਜਾਂ ਇਹ ਪਾਰਟੀ ਨਾ ਬਣੇ, ਇਹਦੇ ਵਾਸਤੇ ਵੀ ਸਰਕਾਰ ਮੁਖ਼ਤਲਿਫ ਹਰਬੇ ਇਸਤੇਮਾਲ ਕਰੇਗੀ ਔਰ ਬਹੁਤ ਸਾਰੇ ਇਹ ਜਿਹੜੇ ਉਹਨਾਂ ਦੇ ਵਿਰੋਧੀ ਹੈ ਉਹ ਇਹ ਐਲਾਨ ਸੁਣ ਕੇ ਐਕਟਿਵ ਹੋ ਜਾਣਗੇ ਕਿ ਕਿਸ ਤਰ੍ਹਾਂ ਉਹਨਾਂ ਨੂੰ ਹੁਣ ਅਸੀਂ ਡੀਫੇਮ ਕਰੀਏ ਤਾਂ ਕਿ ਇਹ ਪਾਰਟੀ ਜਿਹੜੀ ਹੈ ਮਾਰਜ਼ੇ ਵਜੂਦ 'ਚ ਨਾ ਆ ਸਕੇ, ਕਿਉਂਕਿ ਅਗਰ ਇਹ ਪਾਰਟੀ ਵਜੂਦ 'ਚ ਆ ਗਈ ਤੇ ਫਿਰ ਕੋਈ ਵੀ ਇਹਦਾ ਮੁਕਾਬਲਾ ਨਹੀਂ ਕਰ ਸਕੇਗਾ। ਫਿਰ ਜਿੰਨੇ ਵੀ ਵਿਰੋਧੀ ਹੈ ਉਹਨਾਂ ਦੀ ਹਾਰ ਜਿਹੜੀ ਹੈ ਉਹ ਪੱਕੀ ਬਣ ਜਾਵੇਗੀ। ਇਹ ਸੀਗੀ ਵੀਰੋ ਵੀਡੀਓ। ਤੁਹਾਡਾ ਇਸ ਵੀਡੀਓ ਬਾਰੇ ਕੀ ਖਿਆਲ ਹੈਗਾ ਹੈ, ਤੁਸੀਂ ਕੀ ਰਾਏ ਰੱਖਦੇ ਹੋ ਕਮੈਂਟਾਂ ਦੇ ਵਿੱਚ ਲਾਜ਼ਮੀ ਸ਼ੇਅਰ ਕਰਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।